ਦੀਵਾਲੀ ਦਾ ਤਿਉਹਾਰ 21 ਅਕਤੂਬਰ ਨੂੰ ਪੂਰੇ ਦੇਸ਼ ਭਰ ਵਿੱਚ ਧੂਮਧਾਮ ਨਾਲ ਮਨਾਇਆ ਜਾਵੇਗਾ। ਦੀਵਾਲੀ ਦੇ ਤਿਉਹਾਰ ਦਾ ਹਰ ਇੱਕ ਦੇ ਮਨ ਵਿੱਚ ਬਹੁਤ ਉਤਸ਼ਾਹ ਰਹਿੰਦਾ ਹੈ। ਲੋਕ ਆਪਣੇ ਪਰਿਵਾਰਾਂ ਨਾਲ ਦੀਵਾਲੀ ਦੀ ਸ਼ਾਪਿੰਗ ਕਰਦੇ ਹਨ। ਇਸ ਵੇਲੇ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਵੱਲੋਂ ਦੀਵਾਲੀ ਨਾਲ ਸੰਬੰਧਿਤ ਸਮਾਨ ਸਜਾਇਆ ਗਿਆ ਹੈ, ਜਿਸ ਵਿੱਚ ਧਾਰਮਿਕ ਫੋਟੋਆਂ, ਲੜੀਆਂ, ਸਜਾਵਟ ਦਾ ਸਮਾਨ, ਡੈਕੋਰੇਸ਼ਨ ਦੀਆਂ ਇਲੈਕਟ੍ਰੋਨਿਕ ਆਈਟਮਸ, ਖਿਡੌਣੇ ਅਤੇ ਦੀਵਾਲੀ ਦੀ ਪੂਜਾ ਨਾਲ ਸੰਬੰਧਿਤ ਸਾਰਾ ਸਮਾਨ ਬਾਜ਼ਾਰਾਂ ਵਿੱਚ ਉਪਲਬਧ ਹੈ। ਇਸ ਸਮਾਨ ਦੀ ਖਰੀਦਦਾਰੀ ਕਰਦੇ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੀਵਾਲੀ ਉਹਨਾਂ ਦਾ ਪਸੰਦੀਦਾ ਤਿਉਹਾਰ ਹੈ ਅਤੇ ਉਹਨਾਂ ਦੇ ਮਨ ਵਿੱਚ ਇਸ ਤਿਉਹਾਰ ਨੂੰ ਲੈ ਕੇ ਬਹੁਤ ਉਤਸ਼ਾਹ ਰਹਿੰਦਾ ਹੈ। ਉਹਨਾਂ ਕਿਹਾ ਕਿ ਸਾਰਿਆਂ ਨੂੰ ਇਹ ਤਿਉਹਾਰ ਆਪਸੀ ਪ੍ਰੇਮ ਭਾਵ ਨਾਲ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ। ਦੁਕਾਨਦਾਰਾਂ ਨੇ ਕਿਹਾ ਕਿ ਇਸ ਵਾਰ ਬਾਜ਼ਾਰ ਵਿੱਚ ਦੀਵਾਲੀ ਨਾਲ ਸੰਬੰਧਿਤ ਸਮਾਨ ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਮਾਰਕੀਟ ਵਿੱਚ ਉਪਲਬਧ ਹਨ। ਉਹਨਾਂ ਕਿਹਾ ਕਿ ਅਜੇ ਬਾਜ਼ਾਰ ਵਿੱਚ ਜ਼ਿਆਦਾ ਗ੍ਰਾਹਕੀ ਥੋਕ ਖਰੀਦਦਾਰਾਂ ਦੀ ਹੈ, ਬਾਕੀ ਦੀਵਾਲੀ ਤੋਂ 2-3 ਦਿਨ ਪਹਿਲਾਂ ਰਿਟੇਲ ਗ੍ਰਾਹਕੀ ਵਧਣ ਦੀ ਉਮੀਦ ਹੈ। ਉਹਨਾਂ ਕਿਹਾ ਕਿ ਇਸ ਵਾਰ ਪਿੰਡਾਂ ਵਿੱਚ ਪਈ ਹੜ੍ਹਾਂ ਦੀ ਮਾਰ ਕਾਰਨ ਇਸ ਦਾ ਅਸਰ ਦੀਵਾਲੀ ਦੇ ਤਿਉਹਾਰ ਤੇ ਨਜ਼ਰ ਆ ਰਿਹਾ ਹੈ, ਪਰ ਇਹ ਤਿਉਹਾਰ ਦੀ ਪਰੰਪਰਾ ਮੁਤਾਬਕ ਸਭ ਲੋਕ ਆਪਣੀ ਆਰਥਿਕ ਸਥਿਤੀ ਦੇ ਮੁਤਾਬਿਕ ਇਹ ਤਿਉਹਾਰ ਜ਼ਰੂਰ ਮਨਾਉਣਗੇ।
मार्केट में तो बहुत ज़्यादा रौनक है यहाँ पर इस समय, ਲਾਈਕ ਫੁੱਲ ਫੁੱਲ ਪੀਕ पे चल रहा है अपना ਜੋ ਵੀ यहाँ पर ਦੀਵਾਲੀ ਦੀ ਤਿਆਰੀਆਂ ਵਗੈਰਾ ਨੇ, ਸਾਰੀ ਖਿੱਚ ਕੇ ਚੱਲਦੀ ਪਈ ਹੈ। ਪੂਰੀ ਬਾਜ਼ਾਰਾਂ 'ਚ ਰੌਣਕ ਹੈ ਤੇ ਸਭ ਤੋਂ ਵੱਡਾ ਫੈਸਟੀਵਲ ਹੈ ਸਾਡੇ ਸਾਰੇ ਲੋਕਾਂ ਲਈ ਤੇ ਪੂਰੇ ਸਾਲ ਇੱਦਾਂ ਇਸੇ ਫੈਸਟੀਵਲ ਦਾ ਵੇਟ ਕਰਦੇ ਹਾਂ ਕਿ ਕਦੋਂ ਆਏਗਾ, ਕਿੱਦਾਂ ਸ਼ਾਪਿੰਗ ਵਗੈਰਾ ਕਰਨੀ ਹੈ। ਤੇ ਇਸ ਟਾਈਮ ਮੈਂ ਇੱਧਰ ਆਈ ਹਾਂ ਡੈਕੋਰੇਸ਼ਨ ਦਾ, ਘਰ ਦਾ ਸਮਾਨ ਲੈਣ ਤੇ ਕਾਫੀ ਜ਼ਿਆਦਾ ਵੈਰਾਈਟੀ ਹੈ, ਰੇਟਸ ਵੀ ਕਾਫੀ ਜੈਨੂਅਨ ਹੈ ਤੇ ਕਾਫੀ ਵਧੀਆ ਸਮਾਨ ਹੈ ਇਹਨਾਂ ਕੋਲ। ਦੀਵਾਲੀ ਸਾਰਿਆਂ ਨੂੰ ਬਹੁਤ ਪੀਸਫੁਲ ਹੋ ਕੇ ਮਨਾਉਣੀ ਚਾਹੀਦੀ ਹੈ ਤੇ ਲਾਈਕ ਆਪਣੇ ਲਈ ਜੋ ਵੀ ਤੁਸੀਂ ਲੋਕਾਂ ਲਈ ਕਰ ਸਕਦੇ ਹੋ, ਉਹ ਕਰਨਾ ਚਾਹੀਦਾ ਹੈ। ਲਾਈਕ ਜੇ ਤੁਸੀਂ ਕਿਸੇ ਦੀ ਹੈਲਪ ਕਰ ਸਕਦੇ ਹੋ ਜੋ ਦੀਵਾਲੀ ਨਹੀਂ ਮਨਾ ਸਕਦੇ, ਤਾਂ ਉਹਨਾਂ ਲਈ ਪਲੀਜ਼ ਕੰਟਰੀਬਿਊਟ ਕਰੋ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਉਣੀ ਚਾਹੀਦੀ ਹੈ ਤਾਂ ਕਿ ਤੁਸੀਂ ਖੁਦ ਵੀ ਖੁਸ਼ ਰਹੋ ਤੇ ਲੋਕਾਂ ਨੂੰ ਵੀ ਖੁਸ਼ੀ ਮਿਲੇ ਇਹਦੇ ਵਿੱਚ। ਹੈਪੀ ਦੀਵਾਲੀ।
ਸਰ, ਦੀਵਾਲੀ ਜਿਹੜਾ ਬਹੁਤ ਮਹੱਤਵਪੂਰਨ ਤਿਉਹਾਰ ਹੈ ਸਾਡੇ ਇੰਡੀਆ ਦਾ ਤੇ ਸਾਰੇ ਬਹੁਤ ਖੁਸ਼ੀ ਨਾਲ ਮਨਾਉਂਦੇ ਨੇ। ਬੱਚੇ ਹੋ ਗਏ, ਵੱਡੇ ਹੋ ਗਏ, ਬਜ਼ੁਰਗ ਹੋ ਗਏ, ਸਾਰੇ ਬਹੁਤ ਖੁਸ਼ੀ ਨਾਲ ਮਨਾਉਂਦੇ ਨੇ। ਤੇ ਪਹਿਲਾਂ ਤਾਂ ਤੁਹਾਨੂੰ ਸਮੁੱਚੀ ਆਈਡੀਐਚ ਮਾਰਕੀਟ ਵੱਲੋਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਵਧਾਈਆਂ ਦਿੰਦੇ ਹਾਂ। ਸਰ, ਕਸਟਮਰ ਠੀਕ ਹੈ, ਰੁਝਾਨ ਬਿਲਕੁਲ ਠੀਕ ਚੱਲਦਾ ਪਿਆ, ਕਿਉਂਕਿ ਜਿਨ੍ਹਾਂ ਨੇ ਦੇਖੋ ਦੀਵਾਲੀ ਵੰਡਣੀ ਹੁੰਦੀ ਹੈ, ਉਹ ਅੱਜ ਕੱਲ੍ਹ ਉਹ ਡੱਬੇ ਵਗੈਰਾ ਨੂੰ, ਮਿਠਾਈ ਨੂੰ ਥੋੜ੍ਹਾ ਜਿਹਾ ਅਵਾਇਡ ਕਰਦੇ ਨੇ ਤੇ ਫੋਟੋਜ਼ ਵਗੈਰਾ ਦੇ ਦਿੰਦੇ ਨੇ ਕਿ ਜਿਹੜੀਆਂ ਚੀਜ਼ਾਂ ਯੂਜ਼ਫੁਲ ਆ ਜਾਂਦੀਆਂ। ਸਾਡੇ ਕੋਲ ਧਾਰਮਿਕ ਵੈਰਾਈਟੀ ਵਿੱਚ ਦਰਬਾਰ ਸਾਹਿਬ ਦੀ ਫੋਟੋਜ਼ ਹੋ ਗਈਆਂ, ਰਾਧਾ ਕ੍ਰਿਸ਼ਨ ਜੀ ਦੀ ਹੋ ਗਈਆਂ, ਸ਼ਿਵ ਪਰਿਵਾਰ ਹੋ ਗਏ, ਰਾਧਾ ਕ੍ਰਿਸ਼ਨ ਹੋ ਗਏ, ਰਾਮ ਦਰਬਾਰ ਹੋ ਗਏ। ਜਿਹੜਾ ਰਾਮ ਦਰਬਾਰ ਹੈ, ਸਪੈਸ਼ਲ ਦੀਵਾਲੀ ਦੇ ਉੱਤੇ ਰਾਮ ਦਰਬਾਰ ਜੀ ਕਰਕੇ ਉਹ ਮਨਾਈ ਜਾਂਦੀ ਹੈ ਦੀਵਾਲੀ, ਤੇ ਰਾਮ ਦਰਬਾਰ ਦੀ ਫੋਟੋ ਬਹੁਤ ਵਿਕਦੀ ਹੈ। ਤੇ ਉਸ ਤੋਂ ਬਾਅਦ ਲਕਸ਼ਮੀ ਜੀ ਦੀ ਪੂਜਾ ਹੁੰਦੀ ਹੈ ਤੇ ਲਕਸ਼ਮੀ ਗਣੇਸ਼ ਜੀ ਦੀ ਫੋਟੋਜ਼ ਬਹੁਤ ਵਿਕਦੀਆਂ ਨੇ। ਸਰ, ਰਿਟੇਲ ਔਰ ਹੋਲਸੇਲ ਦੋਨੋਂ ਹੀ ਚੱਲਦੇ ਨੇ, ਬੜੇ ਮਤਲਬ ਵਧੀਆ ਤਰੀਕੇ ਨਾਲ ਚੱਲ ਰਹੇ ਨੇ, ਕਿਉਂਕਿ ਜਿਨ੍ਹਾਂ ਨੇ ਦੇਖੋ ਰਿਟੇਲ ਇਸ ਕਰਕੇ ਜ਼ਿਆਦਾ ਵਧੀਆ ਸਟਾਰਟਿੰਗ ਪਹਿਲਾਂ ਹੋ ਜਾਂਦੀ ਹੈ, ਕਿਉਂਕਿ ਜਿਨ੍ਹਾਂ ਨੇ ਗਿਫਟਿੰਗ ਦੇਣੀ ਹੁੰਦੀ ਹੈ, ਉਹ ਮਤਲਬ ਪਹਿਲਾਂ ਤੋਂ ਹੀ ਹਫ਼ਤਾ 10 ਦਿਨ ਪਹਿਲਾਂ ਤੋਂ ਪਰਚੇਸ ਕਰ ਲੈਂਦੇ ਆ ਤੇ ਕੁਆਂਟਿਟੀ 'ਚ ਉਹਨਾਂ ਦੇ ਬਲਕ 'ਚ ਹੀ ਆਰਡਰ ਹੁੰਦੇ ਨੇ ਤੇ ਉਹ ਫਿਰ ਆਪਣੀ ਉਹਨਾਂ ਨੇ ਨੇਮ ਵਗੈਰਾ ਵੀ ਪ੍ਰਿੰਟ ਕਰਵਾ ਕੇ ਅਸੀਂ ਦੇ ਦਈਦਾ ਉਹਨਾਂ ਨੂੰ, ਫੋਟੋਜ਼ ਦੇ ਨੀਚੇ ਉਹਨਾਂ ਦੇ ਨਾਮ ਵਗੈਰਾ ਵੀ ਪ੍ਰਿੰਟ ਹੋ ਜਾਂਦੇ ਨੇ। ਸਰ, ਇੱਕ ਥੋੜ੍ਹਾ ਜਿਹਾ ਤਾਂ ਇਹ ਦੀਵਾਲੀ ਦਾ ਫਰਕ ਇਸ ਕਰਕੇ ਵੀ ਹੈਗਾ ਕਿਉਂਕਿ ਇਹ ਜਿਹੜਾ ਬਾੜ ਆ ਗਈ ਸੀਗੀ, ਉਹ ਕ੍ਰਾਈਸਿਸ ਕਰਕੇ ਵੀ ਥੋੜ੍ਹਾ ਜਿਹਾ ਫਰਕ ਪਿਆ ਹੋਇਆ।
ਤੇ ਪਿੰਡਾਂ ਤੋਂ ਕਸਟਮਰ ਬਹੁਤ ਘੱਟ ਆ ਰਹੇ ਆ, ਕਿਉਂਕਿ ਜਿਹੜੇ ਸਾਈਡਾਂ ਦੇ ਉੱਤੇ ਪਾਣੀ ਵਗੈਰਾ ਬਹੁਤ ਆਇਆ ਸੀਗਾ, ਉਹਨਾਂ ਨੂੰ ਇਸ ਵੇਲੇ ਆਪਣੀ ਰੋਟੀ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਹੋਇਆ ਹੋਇਆ ਵਾ। ਤੇ ਉਹ ਫੈਸਟੀਵਲ ਥੋੜ੍ਹਾ ਜਿਹਾ ਉਸ ਕਰਕੇ ਵੀ ਥੋੜ੍ਹਾ ਜਿਹਾ ਘੱਟ ਰੁਝਾਨ ਹੈਗਾ, ਕਿਉਂਕਿ ਸਾਡਾ ਅੰਮ੍ਰਿਤਸਰ ਹੈਗਾ ਵਿਲੇਜ ਏਰੀਆ ਦੇ ਨਾਲ ਰਿਲੇਟਡ ਜ਼ਿਆਦਾਤਰ, ਤੇ ਉੱਥੇ ਪਾਣੀ ਆਉਣ ਕਰਕੇ ਕਾਰਨ ਥੋੜ੍ਹਾ ਜਿਹਾ ਕਸਟਮਰ ਦਾ ਤਾਂ ਘੱਟ ਹੈਗਾ ਹੀ ਆ ਰੁਝਾਨ। ਬਾਕੀ ਸਰ, ਉਮੀਦ ਹੈਗੀ ਆ ਕਿ ਹਫਤਾ ਹਲੇ ਪੂਰਾ ਪਿਆ ਆ, ਅੱਜ ਤੋਂ ਲੈ ਕੇ ਅੱਗੇ ਹਫਤਾ ਪੂਰਾ 7 ਦਿਨ ਪਏ ਹੋਏ ਨੇ, ਤੇ ਹਲੇ ਕਸਟਮਰ ਦਾ ਰੁਝਾਨ ਬਣੇਗਾ, ਕਿਉਂਕਿ ਹਫਤਾ ਬਹੁਤ ਹੁੰਦਾ ਵਾ ਸਾਡੇ ਵਾਸਤੇ। ਤੇ ਕਾਫੀ ਅਸੀਂ ਉਮੀਦ ਕਰਦੇ ਹਾਂ ਕਿ ਦੁਕਾਨਦਾਰ ਔਰ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਆਨਲਾਈਨ ਪਰਚੇਜ਼ਿੰਗ ਨੂੰ ਛੱਡ ਕੇ ਤੇ ਤੁਸੀਂ ਮੈਨੂਅਲੀ ਪਰਚੇਜ਼ਿੰਗ ਕਰਿਆ ਕਰੋ, ਤਾਂ ਜੋ ਆਪਣੇ ਜਿਹੜੇ ਦੁਕਾਨਦਾਰ ਹੋ ਗਏ, ਜਿਹੜੇ ਤੁਹਾਡੇ ਸ਼ਹਿਰ ਵਾਸੀ ਹੋ ਗਏ, ਉਹਨਾਂ ਨੂੰ ਪ੍ਰਮੋਟ ਕਰੋ।
ਖੁਸ਼ੀਆਂ ਭਰਿਆ ਤਿਉਹਾਰ ਦੀਵਾਲੀ 21 ਅਕਤੂਬਰ ਨੂੰ ਪੂਰੇ ਦੇਸ਼ ਭਰ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਇਸ ਤਿਉਹਾਰ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਲਈ ਲੋਕ ਆਪਣੇ ਪਰਿਵਾਰਾਂ ਨਾਲ ਖਰੀਦਦਾਰੀ ਕਰਨ ਨਿਕਲਦੇ ਹਨ। ਖਰੀਦਦਾਰੀ ਲਈ ਦੁਕਾਨਾਂ ਸੱਜ ਕੇ ਤਿਆਰ ਨੇ। ਧਾਰਮਿਕ ਫੋਟੋਆਂ, ਰੰਗ ਬਰੰਗੀਆਂ ਲਾਈਟਾਂ, ਡੈਕੋਰੇਸ਼ਨ ਦਾ ਸਮਾਨ, ਗਿਫਟ ਆਈਟਮਸ ਅਤੇ ਹੋਰ ਵੀ ਬੜੀ ਤਰ੍ਹਾਂ ਦਾ ਸਮਾਨ ਜਿਹੜਾ ਦੁਕਾਨਦਾਰ ਵੱਲੋਂ ਸਜਾਇਆ ਗਿਆ ਹੈ। ਔਰ ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਭਾਵੇਂ ਹਜੇ ਗ੍ਰਾਹਕੀ ਘੱਟ ਹੈ, ਲੇਕਿਨ ਦੀਵਾਲੀ ਦੇ ਕੋਲ ਗ੍ਰਾਹਕੀ ਪੂਰੀ ਉਮੀਦ ਹੈ ਕਿ ਉਹ ਵਧੇਗੀ ਔਰ ਲੋਕ ਬੜੇ ਉਤਸ਼ਾਹ ਨਾਲ ਖਰੀਦਦਾਰੀ ਕਰਨਗੇ, ਕਿਉਂਕਿ ਬਹੁਤ ਉਤਸ਼ਾਹ ਹੈ ਲੋਕਾਂ ਵਿੱਚ ਇਸ ਦੀਵਾਲੀ ਦੇ ਤਿਉਹਾਰ ਦਾ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।